ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਵਰਗਾਂ ਨਾਲ ਹੋਇਆ। ਸਭ ਤੋਂ ਪਹਿਲਾਂ ਸ਼ੂਗਰ ਕੇਨ ਡਿਪਾਰਟਮੈਂਟ ਦਾ ਹੋਇਆ, ਜਿਹਦੇ ਵਿੱਚ ਪ੍ਰਾਈਵੇਟ ਸ਼ੂਗਰ ਮਿੱਲਾਂ ਦੇ ਜਿਹੜੇ ਓਨਰਸ ਨੇ, ਮਾਲਕ ਨੇ, ਉਹ ਬੁਲਾਏ ਗਏ। ਗੰਨੇ ਦੀ ਇਸ ਫਸਲ ਦਾ ਰੇਟ ਜਿਹੜਾ ਹੈ, ਪੰਜਾਬ ਸਰਕਾਰ ਨੇ 380 ਰੁਪਏ ਦੇਣ ਦਾ ਵਾਅਦਾ ਕੀਤਾ ਹੈ। ਉਸ ਰੇਟ ਨੂੰ ਕਿਵੇਂ ਲਾਗੂ ਕੀਤਾ ਜਾਊਗਾ, ਮਿੱਲਾਂ ਨਾਲ ਸਾਰੀ ਸਲਾਹ ਕੀਤੀ ਗਈ ਹੈ ਤੇ ਪ੍ਰਾਈਵੇਟ ਮਿੱਲਾਂ ਵੱਲੋਂ ਵੀ ਇਹ ਸ਼ੋਰਟੀ ਦਿੱਤੀ ਹੈ ਕਿ ਅਸੀਂ ਟਾਈਮ ਤੇ ਪੇਮੈਂਟ ਕਰਾਂਗੇ, ਅਸੀਂ ਸਰਕਾਰ ਦਾ ਸਹਿਯੋਗ ਕਰਾਂਗੇ, ਕਿਸਾਨਾਂ ਦਾ ਵੀ ਸਹਿਯੋਗ ਕਰਾਂਗੇ। ਸੋ PAU ਤੋਂ ਨਾਲ ਜਿਹੜੇ ਸਪੈਸ਼ਲਿਸਟ ਨੇ ਉਹ ਵੀ ਬੁਲਾਏ ਗਏ ਸੀ। ਉਹਨਾਂ ਦੇ ਨਾਲ ਜਿਹੜੇ ਪ੍ਰਾਈਵੇਟ ਮਿਲਰਸ ਨੇ ਉਹਨਾਂ ਦੀ ਆਉਣ ਵਾਲੇ 2-3 ਦਿਨਾਂ 'ਚ ਮੀਟਿੰਗਾਂ ਹੋਣਗੀਆਂ ਕਿ ਸਮੇਂ ਸਿਰ ਜਿਹੜੀਆਂ ਮਿੱਲਾਂ ਚੱਲ ਪੈਣ, ਤਾਂ ਕਿ ਬਾਅਦ ਦੇ ਵਿੱਚ ਜਿਹੜੀਆਂ ਲਾਈਨਾਂ ਲੱਗਦੀਆਂ ਨੇ ਗੰਨੇ ਵਾਲੀਆਂ ਟਰਾਲੀਆਂ ਦੀਆਂ, ਉਹ ਨਾ ਲੱਗਣ ਤੇ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਵੇ। ਤੇ 380 ਰੁਪਏ ਜਿਹੜਾ ਭਾਅ ਹੈ ਕੁਇੰਟਲ ਦਾ, ਉਹ ਜਿਹੜਾ ਮਿਲੂਗਾ ਕਿਸਾਨਾਂ ਨੂੰ। ਉਸ ਤੋਂ ਬਾਅਦ ਇੰਡਸਟਰੀ ਨਾਲ ਮੀਟਿੰਗ ਹੋਈ, ਜਿਹਦੇ ਵਿੱਚ ਹੌਜਰੀ ਇੰਡਸਟਰੀ, ਜਿਹਦੇ ਵਿੱਚ cycle industry, plastic industry, IIT ਵਾਲੇ, IT ਵਾਲੇ ਔਰ ਐਕਸਪੋਰਟ ਇੰਪੋਰਟ ਦਾ ਕੰਮ ਕਰਨ ਵਾਲੇ ਸਾਰੇ ਇੰਡਸਟਰੀਲਿਸਟ ਪਹੁੰਚੇ। ਉਹਨਾਂ ਨੇ ਸਾਨੂੰ ਜਿਹੜੀ ਆਉਣ ਵਾਲੀ ਪਾਲਿਸੀ ਅਸੀਂ ਆਉਣ ਵਾਲੇ ਕੁਝ ਦਿਨਾਂ 'ਚ ਜਾਰੀ ਕਰਾਂਗੇ, ਉਹਦੇ ਵਾਸਤੇ ਬਹੁਤ ਸਾਰੇ ਸੁਝਾਅ ਦਿੱਤੇ। ਬਿਜਲੀ ਦੀ ਕੋਈ ਦਿੱਕਤ, ਫੋਕਲ ਪੁਆਇੰਟ ਦੀਆਂ ਸੜਕਾਂ, ਸੀਵਰੇਜ, ਜਿਹੜੇ NOC ਵਗੈਰਾ ਮਿਲਦੀਆਂ ਨੇ, CLU, ਆਹ ਉਹਨਾਂ ਦੀਆਂ ਦਿੱਕਤਾਂ ਸੀ। ਤੇ ਪੋਲੂਸ਼ਨ ਕੰਟਰੋਲ ਬੋਰਡ ਵੀ ਨਾਲ ਬੈਠਾ ਸੀਗਾ, ਉਹ ਵੀ ਉਹਨਾਂ ਨੇ ਆਪਸ 'ਚ ਡਿਸਕਸ ਕੀਤਾ। ਬੜੇ ਲੰਬੇ ਸਮੇਂ ਬਾਅਦ ਕਹਿੰਦੇ ਅਸੀਂ ਇਸ ਤਰ੍ਹਾਂ ਆਹਮੋ ਸਾਹਮਣੇ ਬੈਠੇ ਨਹੀਂ ਤਾਂ ਸਾਨੂੰ ਜਿਹੜਾ ਉਹ ਮਿਲਦਾ ਹੀ ਨਹੀਂ ਕੋਈ, ਕਿਉਂਕਿ ਇੰਡਸਟਰੀ ਨੇ ਰੋਜ਼ਗਾਰ ਪੈਦਾ ਕਰਨਾ ਹੈ ਤਾਂ ਇੰਡਸਟਰੀ ਨੂੰ ਵੀ ਮਾਹੌਲ ਮਿਲਣਾ ਚਾਹੀਦਾ ਹੈ ਕੰਮ ਕਰਨ ਦਾ। ਸੋ ਅਸੀਂ ਉਹਨਾਂ ਨਾਲ ਵੀ ਇਹ ਵਾਅਦਾ ਕੀਤਾ ਹੈ ਕਿ ਅਸੀਂ ਤੁਹਾਡੀਆਂ ਸਮੱਸਿਆਵਾਂ ਪਾਲਿਸੀ ਦੇ ਵਿੱਚ ਹੱਲ ਕਰਨ ਦੇ ਵਾਸਤੇ ਯਤਨ ਕਰਾਂਗੇ। ਤੇ ਵਾਤਾਵਰਨ ਨੂੰ, ਧਰਤੀ ਦੇ ਪਾਣੀ ਨੂੰ, ਹਵਾ ਨੂੰ, ਪੌਣ ਪਾਣੀ ਨੂੰ ਸੰਭਾਲਣ ਵਾਸਤੇ ਅਸੀਂ ਸਹਿਯੋਗ ਵੀ ਮੰਗਿਆ। ਉਹ ਕਹਿੰਦੇ ਅਸੀਂ ਬਿਲਕੁਲ ਤਿਆਰ ਹਾਂ, ਅਸੀਂ ਜੋ ਸਾਡੇ ਨਾਂ ਤੇ ਲੱਗਦਾ ਕਿ ਪੋਲੂਸ਼ਨ ਅਸੀਂ ਕਰਦੇ ਹਾਂ ਤਾਂ ਉਹਨੂੰ ਅਸੀਂ ਬਿਲਕੁਲ ਬੰਦ ਕਰ ਦਿਆਂਗੇ। ਕੁਛ ਉਹਨਾਂ ਦੇ ਸੁਝਾਅ ਨੇ ਕਿ 4% ਇੰਡਸਟਰੀ ਜਿਹੜੀ ਹੈ ਉਹ ਰੈੱਡ ਜ਼ੋਨ 'ਚ ਹੈ, ਜਿਹੜੇ ਪੋਲੂਸ਼ਨ ਕਰਦੇ ਆ। ਬਾਕੀ 96% ਜਿਹੜੇ ਨੇ ਉਹ ਵਿੱਚ ਹੀ ਉਹਨਾਂ 'ਚੋਂ ਵੀ ਅੱਧ ਪਚੱਧ ਜਿਹੜੇ ਨੇ ਉਹਨਾਂ ਤੇ ਪਾਬੰਦੀਆਂ ਲੱਗ ਜਾਂਦੀਆਂ। ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਇਹਨਾਂ ਨੂੰ ਕੈਟਾਗਰੀ ਵਾਈਜ਼ ਅਸੀਂ ਵੰਡ ਦਿਆਂਗੇ, ਜਿਹੜੀ ਇੰਡਸਟਰੀ ਪੋਲੂਸ਼ਨ ਨਹੀਂ ਕਰਦੀ ਉਹਨਾਂ ਨੂੰ ਅਸੀਂ ਗ੍ਰੀਨ ਜ਼ੋਨ ਦੇ ਵਿੱਚ ਰੱਖਾਂਗੇ। ਤੇ ਨਾਲ ਨਾਲ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ, ਉਹਦੇ ਵਿੱਚ 60,000 ਖਿਡਾਰੀ ਜਿਹੜੇ ਨੇ ਉਹ ਉਹਨਾਂ ਨੇ ਪੋਜੀਸ਼ਨਾਂ ਲਈਆਂ ਸਟੇਟ ਪੱਧਰ ਤੇ, ਡਿਸਟ੍ਰਿਕਟ ਪੱਧਰ ਤੇ। ਤੇ ਸਾਡੇ ਨੈਸ਼ਨਲ ਗੇਮਸ ਜਿਹੜੀਆਂ ਅੱਜ ਖਤਮ ਹੋ ਰਹੀਆਂ ਨੇ, ਉਹਦੇ ਵਿੱਚ ਵੀ ਸਾਡੇ ਪੰਜਾਬੀ ਜਿਹੜੇ ਖਿਡਾਰੀ ਨੇ ਉਹਨਾਂ ਨੇ ਮੈਡਲ ਜਿੱਤੇ ਨੇ। ਉਹਨਾਂ ਨੂੰ ਵੀ ਜਦੋਂ ਆ ਗਏ ਉਹ ਦੀਵਾਲੀ ਤੋਂ ਪਹਿਲਾਂ ਪਹਿਲਾਂ, ਉਹਨਾਂ ਨੂੰ ਵੀ ਜਿਹੜੀ ਰਾਸ਼ੀ ਖੇਡ ਨੀਤੀ ਮੁਤਾਬਕ ਬਣਦੀ ਹੈ ਉਹ ਵੀ ਉਹਨਾਂ ਨੂੰ ਜਾਰੀ ਕਰ ਦਿੱਤੀ ਜਾਊਗੀ। ਤੇ 1 ਨਵੰਬਰ ਦਿਨ ਰੱਖਿਆ ਗਿਆ ਕਲੋਜ਼ਿੰਗ ਸੈਰਾਮਨੀ ਲੁਧਿਆਣੇ ਦੇ ਸਟੇਡੀਅਮ 'ਚ। ਤੇ ਨਾਲ ਨਾਲ ਜਿਹੜੇ 1158 ਲੈਕਚਰਰ ਨੇ ਉਹਨਾਂ ਦੀ ਕੋਰਟ ਦੇ ਵਿੱਚ ਸਟੇ ਲੱਗੀ ਹੋਈ ਹੈ, ਉਹਦੇ ਬਾਰੇ ਅਸੀਂ ਏਜੀ ਆਫਿਸ ਚੋਂ ਸੀਨੀਅਰ ਵਕੀਲ ਬੁਲਾਏ ਸੀ ਤਾਂ ਕਿ ਅਸੀਂ ਉਹਨਾਂ ਲਈ ਰਾਹ ਪੱਧਰਾ ਕਰ ਸਕੀਏ ਨੌਕਰੀ ਲੈਣ ਲਈ, ਕਿਉਂਕਿ ਕੋਰਟ ਨੇ ਜੋ ਸਟੇ ਲਾਈ ਹੈ ਉਹ ਪਿਛਲੀ ਗਵਰਨਮੈਂਟ ਨੇ ਕੁਝ ਬਹੁਤ ਸਾਰੀਆਂ ਕਮੀਆਂ ਛੱਡੀਆਂ ਉਹਦੇ 'ਚ, ਕਾਹਲੀ ਕਾਹਲੀ 'ਚ, ਜਲਦਬਾਜ਼ੀ 'ਚ, ਤਾਂ ਉਹ ਸਟੇ ਲੱਗ ਗਿਆ। ਤੇ ਉਹਨਾਂ ਨੂੰ ਵੀ ਅਸੀਂ ਲੀਗਲੀ ਤੌਰ ਤੇ ਜਿਹੜੇ ਰਾਹ ਦੇ ਵਿੱਚ ਕੋਈ ਰੋੜੇ ਨੇ ਨੌਕਰੀ ਦੇ, ਉਹ ਦੂਰ ਕਰਕੇ ਅਸੀਂ ਉਹਨਾਂ ਨੂੰ ਵੀ ਜਿਹੜਾ ਪ੍ਰਾਇਓਰਟੀ ਤੇ ਰੱਖਾਂਗੇ ਤਾਂ ਕਿ ਕਾਲਜਾਂ ਦੇ ਵਿੱਚ ਜਿਹੜੇ ਪ੍ਰੋਫੈਸਰਾਂ ਦੀ ਘਾਟ ਹੈ ਉਹ ਪੂਰੀ ਹੋ ਸਕੇ।
ਮਾਨ ਸਾਹਿਬ, ਜਿਹੜਾ ਵਾਈਸ ਚਾਂਸਲਰ ਵੱਲੋਂ ਵਾਈਸ ਚਾਂਸਲਰ ਦੇ ਮਾਮਲੇ 'ਚ ਅੱਜ ਰਾਜਪਾਲ ਨੇ ਕਹਿੰਦੇ ਕਿ ਵਾਪਸ ਫਾਈਲ ਭੇਜਤੀ, ਕਹਿੰਦੇ ਤਿੰਨ ਨਾਮ ਭੇਜੋ, ਤਿੰਨ ਨਾਮ ਭੇਜਣੇ ਚਾਹੀਦੇ ਸੀ।
ਸੀਐਮ ਸਾਹਿਬ, ਜਿਸ ਤਰੀਕੇ ਦੇ ਨਾਲ
ਦੇਖੋ, ਆਮ ਤੌਰ ਤੇ ਇੱਕ ਕਮੇਟੀ ਡਿਸਾਈਡ ਕਰਦੀ ਹੈ, ਕਮੇਟੀ ਵੱਲੋਂ ਡਿਸਾਈਡ ਕਰਕੇ ਉਹ ਤੋਂ ਬਾਅਦ ਮੁੱਖ ਮੰਤਰੀ ਡਿਸਾਈਡ ਕਰਦਾ। ਤੇ ਜੇ ਰਾਜਪਾਲ ਸਾਹਿਬ ਜਿਹੜਾ ਮੁੱਖ ਮੰਤਰੀ ਰਿਕਮੈਂਡ ਕਰਦਾ, ਆਮ ਤੌਰ ਤੇ ਰਾਜਪਾਲ ਸਾਹਿਬ ਉਸੇ ਨੂੰ ਰਿਕਮੈਂਡ ਕਰ ਦਿੰਦੇ ਨੇ। ਜੇ ਉਹਨਾਂ ਨੂੰ ਲੈਟਰ ਜਿਹੜੀ ਹੈ ਉਹਨੇ ਕੱਢੀ ਹੈ ਤਾਂ ਅਸੀਂ ਉਹ 'ਤੇ ਗੌਰ ਕਰ ਲੈਂਦੇ ਹਾਂ ਤੇ ਕੋਈ ਨਹੀਂ, ਤਿੰਨ ਨਾ ਭੇਜ ਦਾਂਗੇ।
ਤਿੰਨ ਨਾਮ ਭੇਜੋ।
ਮੰਤਰੀ ਸਾਹਿਬ, ਐਸਵਾਈਐਲ ਦੀ ਮੀਟਿੰਗ ਨੂੰ ਲੈ ਕੇ ਕਿਸ ਤਰੀਕੇ ਨਾਲ, ਕਿਉਂਕਿ ਉਹਦੇ ਵਿੱਚ
ਐਸਵਾਈਐਲ ਨੂੰ ਲੈ ਕੇ ਮੀਟਿੰਗ ਕਰਨ ਜਾ ਰਹੇ ਹੋ ਜੀ?
ਸਰ, ਐਸਵਾਈਐਲ ਵਾਲੇ ਮਸਲੇ ਤੇ
ਲਗਾਤਾਰ ਇਹ ਗੱਲ ਕਹੀ ਜਾ ਰਹੀ ਕਿ ਸੈਂਟਰ ਵੱਲੋਂ ਸਹਿਯੋਗ ਨਹੀਂ ਸੀਗਾ।
14
ਨਵਨੀਤ ਸਰ
ਮੀਟਿੰਗ ਕਰਨ ਜਾ ਰਹੇ ਹੋ ਹਰਿਆਣੇ ਦੇ ਨਾਲ ਐਸਵਾਈਐਲ ਦੇ ਮਸਲੇ ਤੇ 14 ਅਕਤੂਬਰ ਨੂੰ, ਸਰ ਉਹਦੇ ਬਾਰੇ ਦੱਸ ਦਿਓ ਕੀ।
14 ਅਕਤੂਬਰ ਨੂੰ ਹਰਿਆਣਾ ਦੇ ਮੁੱਖ ਮੰਤਰੀ ਮਾਨਯੋਗ ਖੱਟਰ ਸਾਹਿਬ, ਉਹਨਾਂ ਨਾਲ ਮੀਟਿੰਗ ਹੈ। ਪੰਜਾਬ ਵੱਲੋਂ ਅਸੀਂ ਆਪਣਾ ਪੱਖ ਰੱਖਾਂਗੇ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਨੇ ਤੇ ਕੇਂਦਰ ਸਰਕਾਰ ਨੇ ਕਿਹਾ ਕਿ ਤੁਸੀਂ ਆਪਸ ਦੇ ਵਿੱਚ ਮਿਲ ਕੇ ਜਿਹੜਾ ਟੇਬਲ ਤੇ ਬਹਿ ਕੇ ਜਿਹੜਾ ਗੱਲ ਕਰ ਲਓ। ਤਾਂ ਅਸੀਂ 14 ਤਰੀਕ ਉਹਦੇ ਵਾਸਤੇ ਰੱਖੀ ਹੈ ਤੇ ਅਸੀਂ ਪੂਰਾ ਹੋਮਵਰਕ ਕਰਕੇ ਜਾਵਾਂਗੇ। ਅਸੀਂ ਪਹਿਲਾਂ ਵਾਲਿਆਂ ਵਾਂਗੂ ਨਹੀਂ ਹੈਗੇ ਕਿ ਉਸ ਦਿਨ ਵਕੀਲ ਹੀ ਨਾ ਪਹੁੰਚੇ, ਉਸ ਦਿਨ ਕੋਈ ਜਵਾਬ ਹੀ ਨਾ ਦਿਓ। ਤਾਂ SYL ਤੇ ਪੰਜਾਬ ਵਾਲਾ ਪਾਸਾ ਜਿਹੜਾ ਪੰਜਾਬ ਦਾ ਪੱਖ ਹੈ ਅਸੀਂ ਰੱਖਾਂਗੇ, ਹਰਿਆਣੇ ਵਾਲਾ ਪਾਸਾ ਉਹਨਾਂ ਦੇ ਅਫਸਰ ਜਾਂ ਉਹਨਾਂ ਦੇ ਮੁੱਖ ਮੰਤਰੀ ਸਾਹਿਬ ਆਉਣਗੇ ਤੇ ਜੋ ਵੀ ਡਿਸਾਈਡ ਹੋਊਗਾ ਬਾਹਰ ਨਿਕਲ ਕੇ ਤੁਹਾਨੂੰ ਅਸੀਂ ਦੱਸਾਂਗੇ।
ਸੀਐਮ ਸਾਹਿਬ, ਹੱਲ ਕੀ ਨਜ਼ਰ ਆਉਂਦਾ ਤੁਹਾਨੂੰ?
ਸੀਐਮ ਸਾਹਿਬ, ਮਾਨ ਸਾਹਿਬ, ਇੱਕ ਸਵਾਲ ਲੈ ਲਓ ਜੀ।
ਕਿਉਂਕਿ ਹਰਿਆਣਾ ਕਹਿ ਰਿਹਾ ਕਿ ਐਸਵਾਈਐਲ
ਹਜੇ ਮੀਟਿੰਗ ਹੈ, ਹੱਲ ਨਹੀਂ, ਹਜੇ ਮੀਟਿੰਗ ਹੈ।
ਕਿਸਾਨ ਸਰ, ਇੱਕ ਮਿੰਟ, ਮਾਨ ਸਾਹਿਬ,
ਜੋ ਉਹ ਕਹਿਣਗੇ ਉਸ ਹਿਸਾਬ ਨਾਲ ਗੱਲਬਾਤ ਹੋਊਗੀ। ਉਸ ਤੋਂ ਬਾਅਦ ਜਿਹੜਾ ਅਸੀਂ ਕੋਈ ਕਾਮਨ ਮਿਨੀਮਮ ਪੁਆਇੰਟ ਬਣਦਾ ਹੈ ਤਾਂ ਸਾਡੇ ਸਾਰੇ ਦੋਨੇ ਪਾਸਿਓਂ ਜਿਹੜੇ ਅਫਸਰ ਹੋਣਗੇ, ਸਪੈਸ਼ਲਿਸਟ ਹੋਣਗੇ, ਤੇ ਇਹਦਾ ਬਾਰੇ ਮੈਂ ਹੁਣ ਤੁਹਾਨੂੰ ਇੰਨਾ ਅਰਲੀ ਕਮੈਂਟ ਨਹੀਂ ਮੈਂ ਕਰ ਸਕਦਾ ਕਿ ਉਹਦਾ ਹੱਲ ਕੀ ਹੋਊਗਾ।
ਸੀਐਮ ਸਾਹਿਬ, ਪੰਜਾਬ ਸੀਐਮ ਸਾਹਿਬ, ਪੀਆਰਟੀਸੀ ਦੇ ਮੁਲਾਜ਼ਮਾਂ ਨੂੰ ਕਿਹਾ ਜਾ ਰਿਹਾ ਕਿ
ਮਾਨ ਸਾਹਿਬ, ਤੁਹਾਡੇ ਕਿਸਾਨ ਤੁਹਾਡੇ ਘਰ ਦੇ ਕੋਲੇ ਬੈਠੇ ਨੇ ਜੀ। ਉੱਥੇ ਜਾ ਕੇ ਅੱਜ ਤੁਸੀਂ ਕਿਸਾਨਾਂ ਦੀ ਗੱਲ ਕੀਤੀ ਹੈ, ਗੰਨਾ ਕਿਸਾਨਾਂ ਦੀ ਗੱਲ ਜਿਸ ਤਰ੍ਹਾਂ ਕੀਤੀ ਆ, ਕਿਸਾਨ ਉੱਤੇ ਬੈਠੇ ਨੇ, ਉਹ ਤੁਹਾਡੇ ਘਰ ਦੇ ਸਾਹਮਣੇ ਬੈਠ ਗਏ ਨੇ, ਹੁਣ ਉਸਦਾ ਕੀ ਹਾਲ? ਕੋਈ ਗੱਲਬਾਤ ਹੋ ਰਹੀ ਹੈ ਅੱਗੇ ਜੀ?
ਉਹਨਾਂ ਦੀਆਂ ਸਾਰੀਆਂ ਮੰਗਾਂ ਜਿਹੜੀਆਂ ਸੀ ਉਸ ਦਿਨ ਮੈਂ ਤੁਹਾਨੂੰ ਦੱਸਿਆ ਸੀ, ਉਹ ਲਗਭਗ ਮੰਨੀਆਂ ਹੋਈਆਂ ਨੇ।
ਫਿਰ ਕੀ ਕਾਰਨ ਆ ਜੀ?
ਉਹ ਕਹਿੰਦੇ ਲਿਖਤੀ ਰੂਪ ਚ ਦਿਓ ਜੀ ਸਾਨੂੰ।
ਮਤਲਬ ਕੀ
ਹੈਂ ਜੀ,
ਉਹ ਲਿਖਤੀ ਰੂਪ ਚ ਮੰਗਦੇ ਨੇ ਜੀ।
ਕਾਰਨ ਆ ਫਿਰ ਤੁਹਾਡਾ ਘਰ ਘੇਰਿਆ ਜੀ ਉੱਥੇ ਜਾ ਕੇ ਪੱਕਾ ਮੋਰਚਾ?
ਉਹ ਕਹਿੰਦੇ ਜੀ ਸਾਨੂੰ ਜਿਹੜੇ ਉਹ ਕਾਗਜ਼ ਨੇ ਉਹ ਜਿੰਨਾ ਚਿਰ ਉੱਥੇ ਨਹੀਂ ਪਹੁੰਚਦੇ, ਕਿਉਂਕਿ ਕਾਗਜ਼ੀ ਕਾਰਵਾਈ ਤੇ ਸਰਕਾਰਾਂ 'ਚ ਟਾਈਮ ਲੱਗ ਜਾਂਦਾ। ਅਸੀਂ ਉਹਨਾਂ ਨੂੰ ਕਿਹਾ ਵੀ ਜਦੋਂ ਤੁਹਾਨੂੰ ਕਹਿਤਾ ਕਿ ਆਹ ਕੰਮ ਹੋਊਗਾ ਤੇ ਜ਼ਰੂਰ ਹੋਊਗਾ, ਤਾਂ ਉਹ ਕਹਿੰਦੇ ਜੀ ਅਸੀਂ ਡਿਸਾਈਡ ਕਰ ਚੁੱਕੇ ਹਾਂ ਆਪਣੀ ਮੀਟਿੰਗ 'ਚ ਕਿ ਧਰਨਾ ਤਾਂ ਅਸੀਂ ਲਾਉਣਾ ਹੀ ਲਾਉਣਾ, ਲਾ ਲੈਣ ਦਿਓ।
ਸੀਐਮ ਸਾਹਿਬ, ਇੱਕ ਪੀਆਰਟੀਸੀ,
ਫਗਵਾੜਾ ਵਾਲੀ ਸ਼ੂਗਰ ਮਿਲ ਨੂੰ ਲੈ ਕੇ ਕੀ ਸਟੇਟਸ?
ਫਗਵਾੜਾ ਸ਼ੂਗਰ ਮਿਲ ਬਾਰੇ ਵਿਚਾਰ ਹੋਇਆ, ਉਹਨੂੰ ਟੇਕ ਓਵਰ ਕਰਨ ਬਾਰੇ ਵੀ ਵਿਚਾਰ ਹੋਇਆ। ਜਿਹੜਾ ਪੈਸਾ ਰਹਿੰਦਾ ਲੋਕਾਂ ਦਾ ਉਹ ਦੇਣਾ ਪਹਿਲਾਂ, ਜਿਹਨੇ ਵੀ ਟੇਕ ਓਵਰ ਕਰਨੀ ਹੈ, ਤੋ ਜਿੰਨੀਆਂ ਵੀ ਲਾਇਬਿਲਿਟੀਜ਼ ਨੇ ਉਹ ਕਲੀਅਰ ਕਰਕੇ ਫਗਵਾੜਾ ਸ਼ੂਗਰ ਮਿਲ ਜਿਹੜੀ ਹੈ ਉਹਦੇ ਬਾਰੇ ਵਿਚਾਰ ਹੋਇਆ। ਧੂਰੀ ਵਾਲੀ ਮਿਲ ਦਾ ਪੈਸਾ ਰਹਿੰਦਾ, ਉਹਦੇ ਬਾਰੇ ਵੀ ਵਿਚਾਰ ਹੋਇਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਨਾ, ਜਿਵੇਂ ਇੱਕ ਮਿਲ ਜਿਹੜੀ ਹੈ ਉਹਦਾ ਇੱਕ ਟਰਬਾਈਨ ਖਰਾਬ ਹੈ, ਉਹਨੂੰ ਵੀ ਠੀਕ ਕਰਾ ਕੇ ਟਾਈਮ ਸਿਰ ਚੱਲੇ ਤਾਂ ਕਿ ਗੰਨੇ ਦੀ ਜਿਹੜੀ ਉੱਥੇ ਆਮਦ ਹੋਊਗੀ ਉਹਨੂੰ ਉਹ ਜਲਦੀ ਤੋਂ ਜਲਦੀ ਖਰੀਦ ਕੇ ਤੇ ਅਦਾਇਗੀ ਦੇ।
ਸੀਐਮ ਸਾਹਿਬ, ਇੱਕ ਤਾਂ ਲਗਾਤਾਰ ਜਿਹੜੇ ਪੀਆਰਟੀਸੀ ਦੇ ਹੈ, ਚਾਹੇ ਪਨ ਬੱਸ ਦੇ ਹੈ, ਉਹਨਾਂ ਦੇ ਮੁਲਾਜ਼ਮਾਂ ਦੀ ਤਨਖਾਹ ਲਗਾਤਾਰ ਲੇਟ ਹੋ ਰਹੀ ਹੈ।
ਕੇਂਦਰ ਦਾ ਕਿੱਦਾਂ ਦੇਖਦੇ ਹੋ ਰਵੱਈਆ?
ਹਾਲੇ ਤੱਕ ਅਗਸਤ ਦੀ ਅੱਧੀ ਤਨਖਾਹ ਉਹਨਾਂ ਨੂੰ ਮਿਲੀ ਹੈ। ਕਿਉਂ ਕਹਿ ਰਿਹਾ ਕਿ ਜਿਹੜਾ ਫ੍ਰੀ ਬੱਸ ਸਫ਼ਰ ਆ, ਉਹਦੇ ਕਰਕੇ ਇੱਕ ਦਿੱਕਤ ਉਹਨਾਂ ਨੂੰ ਆ ਰਹੀ ਹੈ ਕਿ ਡਿਪਾਰਟਮੈਂਟ ਤੋਂ ਵੀ।
ਕੋਈ ਦਿੱਕਤ ਨਹੀਂ ਜੀ ਇਸ ਤਰ੍ਹਾਂ ਦੀ। ਇਹ ਜਿਹੜੇ ਪੁਰਾਣੇ ਕੰਡੇ ਬੀਜੇ ਹੋਏ ਨੇ ਉਹ ਚੁਗ ਰਹੇ ਹਾਂ, ਠੀਕ ਹੈ ਨਾ। ਹੌਲੀ ਹੌਲੀ ਸਭ ਕੁਝ ਠੀਕ ਹੋਈ ਜਾਂਦਾ। ਕੱਲ੍ਹ ਅਸੀਂ ਕੰਸਟਰਕਸ਼ਨ ਮਜ਼ਦੂਰਾਂ ਦੇ ਜਿਹੜਾ ਮਿਨੀਮਮ ਵੇਜ ਹੈ, ਕਈ ਸਾਲਾਂ ਤੋਂ ਵਧਿਆ ਨਹੀਂ ਸੀ, ਉਹ ਵਧਾਇਆ। ਉਹਨਾਂ ਦੀ ਰਜਿਸਟ੍ਰੇਸ਼ਨ ਲਈ ਅਸੀਂ ਲੇਬਰ ਚੌਂਕਾਂ 'ਚ ਜਾਵਾਂਗੇ ਆਪ, ਉਹਨਾਂ ਦੀ ਰਜਿਸਟ੍ਰੇਸ਼ਨ ਕਰਨ ਵਾਸਤੇ ਪਿੰਡਾਂ 'ਚ ਜਾਵਾਂਗੇ ਤੇ ਜਿੱਥੇ ਜਿੱਥੇ ਕੰਸਟਰਕਸ਼ਨ ਦਾ ਕੰਮ ਚੱਲਦਾ ਉੱਥੇ ਜਾਵਾਂਗੇ, ਬਜਾਏ ਇਸ ਦੇ ਕਿ ਉਹ ਸੇਵਾ ਕੇਂਦਰਾਂ 'ਚ ਧੱਕੇ ਖਾਣ, ਦੋ ਦੋ ਤਿੰਨ ਤਿੰਨ ਦਿਨ ਉਹਨਾਂ ਦੇ ਖਰਾਬ ਹੋਣ। ਤੇ ਉਹਨਾਂ ਦੀ ਮਿਨੀਮਮ ਵੇਜਸ ਜਿਹੜੇ skilled, unskilled, semi skilled, highly skilled ਜਿੰਨੀਆਂ ਵੀ ਕੈਟਾਗਰੀਆਂ ਨੇ, ਉਹਨਾਂ ਦੇ ਰੇਟ ਵਧਾਏ ਗਏ ਨੇ ਮਜ਼ਦੂਰਾਂ ਦੇ, ਤਾਂ ਕਿ ਉਹ ਮਹਿੰਗਾਈ ਦੇ ਨਾਲ ਨਾਲ ਉਹਨਾਂ ਦੇ ਵੀ ਚੁੱਲ੍ਹੇ ਜਿਹੜੇ ਨੇ ਉਹ ਚੱਲਦੇ ਰਹਿਣ। ਸੋ ਬਾਕੀ ਜਿੰਨੀਆਂ ਵੀ ਪੰਜਾਬ ਸਰਕਾਰ ਦੀਆਂ ਤਨਖਾਹਾਂ ਨੇ ਉਹ ਜਾਰੀ ਕਰ ਦਿੱਤੀਆਂ ਜਾਣਗੀਆਂ। ਅਸੀਂ ਕਿਸੇ ਪਾਸਿਓਂ ਘਾਟ ਨਹੀਂ ਰੱਖਣੀ। ਜਿਉਂ-ਜਿਉਂ ਸਾਡੀ GST ਦੇ ਵਿੱਚ ਇਸ ਵਾਰ ਵਾਧਾ ਹੋਇਆ, ਸਾਡੇ ਜਿਹੜੀਆਂ ਟਰਾਂਸਪੋਰਟ ਦੀ ਜਿਹੜੀ ਡਿਪਾਰਟਮੈਂਟ ਹੈ ਉਹਦੀ ਇਨਕਮ 'ਚ ਵੀ ਵਾਧਾ ਹੋਇਆ। ਜੇ ਉਹ ਇਨਕਮ ਹੋਈ ਹੈ, ਅਸੀਂ ਉਹਨਾਂ ਨੂੰ ਵਾਪਸ ਉਹਨਾਂ ਨੂੰ ਹੀ ਦੇਣੀ ਹੈ, ਅਸੀਂ ਕਿੱਥੇ ਲੈ ਕੇ ਜਾਣੀ ਹੈ।
ਮਾਨ ਸਾਹਿਬ, ਇੱਕ ਸਰਕਾਰ ਵਰਸਸ ਰਾਜਪਾਲ ਦੇਖਣ ਨੂੰ ਮਿਲ ਰਿਹਾ, ਚਾਹੇ ਸੈਸ਼ਨ ਦਾ ਮਸਲਾ ਹੋਵੇ, ਚਾਹੇ ਜਦੋਂ ਰਾਸ਼ਟਰਪਤੀ ਆਏ ਉਦੋਂ ਰਾਜਪਾਲ ਨੇ ਨਾਰਾਜ਼ਗੀ ਵਿਅਕਤ ਕੀਤੀ, ਔਰ ਹੁਣ ਇਸ ਮਾਮਲੇ ਤੇ, ਕਿਉਂਕਿ ਕਦੀ ਦੇਖਿਆ ਨਹੀਂ ਕਿ ਤਿੰਨ ਨਾਮ ਮੰਗੇ ਹੋਣ।
ਤੁਹਾਡੇ ਪਹੁੰਚਣ ਨੂੰ ਲੈ ਕੇ ਵੀ ਸਵਾਲ ਚੁੱਕੇ ਗਏ ਜੀ।
ਇਹ ਸਰਕਾਰ ਵਰਸਸ ਰਾਜਪਾਲ ਜਿਵੇਂ ਪੱਛਮ ਬੰਗਾਲ 'ਚ ਸੀ, ਉਹੀ ਪੰਜਾਬ 'ਚ ਨਜ਼ਰ ਆ ਰਿਹਾ।
ਮਾਨ ਸਾਹਿਬ, ਇਹਦੇ ਵਿੱਚ ਐਡੀਸ਼ਨ ਹੈਗੀ ਹੈ
ਪੰਜਾਬ
ਦਿੱਲੀ ਦੇ ਵਿੱਚ ਵੀ ਕੁਝ ਅਜਿਹੀ ਦੇਖਣ।
ਜੀ।
ਸਰਕਾਰ ਵਰਸਸ ਮਹਿੰਗਾਈ, ਪੰਜਾਬ ਸਰਕਾਰ ਵਰਸਸ ਬੇਰੁਜ਼ਗਾਰੀ, ਪੰਜਾਬ ਸਰਕਾਰ ਵਰਸਸ ਕਰਪਸ਼ਨ, ਪੰਜਾਬ ਸਰਕਾਰ ਵਰਸਸ ਜਿਹੜਾ ਹੋਰ ਜਿਹੜੀਆਂ ਮਾਫੀਆ, ਇਹ ਚੱਲਦਾ ਜੀ। ਇਹ ਰਾਜਪਾਲ ਵਾਲਾ ਸਾਡੇ ਨਾਲ ਕੋਈ ਰੌਲਾ ਨਹੀਂ।
ਸੀਐਮ ਸਾਹਿਬ,
ਰਾਜਪਾਲ ਸਾਹਿਬ ਦੀ ਰਿਸਪੈਕਟ ਕਰਦੇ ਹਾਂ, ਸਤਿਕਾਰ ਕਰਦੇ ਹਾਂ ਉਹਨਾਂ ਦਾ।
ਸਰ, ਇਹਦੇ ਵਿੱਚ ਇਹਦੇ ਐਡ ਆਨ ਹੈ ਸਰ, ਇਹਦੇ ਸੀਐਮ ਸਾਹਿਬ ਇੱਕ ਐਡ ਆਨ।
11 ਵਜੇ ਤੋਂ ਲੈ ਕੇ ਮੀਟਿੰਗਾਂ ਦਾ ਸਿਲਸਿਲਾ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਵਰਗਾਂ ਨਾਲ ਹੋਇਆ। ਸਭ ਤੋਂ ਪਹਿਲਾਂ ਸ਼ੂਗਰ ਕੇਨ ਡਿਪਾਰਟਮੈਂਟ ਦਾ ਹੋਇਆ, ਜਿਹਦੇ ਵਿੱਚ ਪ੍ਰਾਈਵੇਟ ਸ਼ੂਗਰ ਮਿੱਲਾਂ ਦੇ ਜਿਹੜੇ ਓਨਰਸ ਨੇ, ਮਾਲਕ ਨੇ, ਉਹ ਬੁਲਾਏ ਗਏ। ਗੰਨੇ ਦੀ ਇਸ ਫਸਲ ਦਾ ਰੇਟ ਜਿਹੜਾ ਹੈ, ਪੰਜਾਬ ਸਰਕਾਰ ਨੇ 380 ਰੁਪਏ ਦੇਣ ਦਾ ਵਾਅਦਾ ਕੀਤਾ ਹੈ। ਉਸ ਰੇਟ ਨੂੰ ਕਿਵੇਂ ਲਾਗੂ ਕੀਤਾ ਜਾਊਗਾ, ਮਿੱਲਾਂ ਨਾਲ ਸਾਰੀ ਸਲਾਹ ਕੀਤੀ ਗਈ ਹੈ ਤੇ ਪ੍ਰਾਈਵੇਟ ਮਿੱਲਾਂ ਵੱਲੋਂ ਵੀ ਇਹ ਸ਼ੋਰਟੀ ਦਿੱਤੀ ਹੈ ਕਿ ਅਸੀਂ ਟਾਈਮ ਤੇ ਪੇਮੈਂਟ ਕਰਾਂਗੇ, ਅਸੀਂ ਸਰਕਾਰ ਦਾ ਸਹਿਯੋਗ ਕਰਾਂਗੇ, ਕਿਸਾਨਾਂ ਦਾ ਵੀ ਸਹਿਯੋਗ ਕਰਾਂਗੇ। ਸੋ PAU ਤੋਂ ਨਾਲ ਜਿਹੜੇ ਸਪੈਸ਼ਲਿਸਟ ਨੇ ਉਹ ਵੀ ਬੁਲਾਏ ਗਏ ਸੀ। ਉਹਨਾਂ ਦੇ ਨਾਲ ਜਿਹੜੇ ਪ੍ਰਾਈਵੇਟ ਮਿਲਰਸ ਨੇ ਉਹਨਾਂ ਦੀ ਆਉਣ ਵਾਲੇ 2-3 ਦਿਨਾਂ 'ਚ ਮੀਟਿੰਗਾਂ ਹੋਣਗੀਆਂ ਕਿ ਸਮੇਂ ਸਿਰ ਜਿਹੜੀਆਂ ਮਿੱਲਾਂ ਚੱਲ ਪੈਣ, ਤਾਂ ਕਿ ਬਾਅਦ ਦੇ ਵਿੱਚ ਜਿਹੜੀਆਂ ਲਾਈਨਾਂ ਲੱਗਦੀਆਂ ਨੇ ਗੰਨੇ ਵਾਲੀਆਂ ਟਰਾਲੀਆਂ ਦੀਆਂ, ਉਹ ਨਾ ਲੱਗਣ ਤੇ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਵੇ। ਤੇ 380 ਰੁਪਏ ਜਿਹੜਾ ਭਾਅ ਹੈ ਕੁਇੰਟਲ ਦਾ, ਉਹ ਜਿਹੜਾ ਮਿਲੂਗਾ ਕਿਸਾਨਾਂ ਨੂੰ। ਉਸ ਤੋਂ ਬਾਅਦ ਇੰਡਸਟਰੀ ਨਾਲ ਮੀਟਿੰਗ ਹੋਈ, ਜਿਹਦੇ ਵਿੱਚ ਹੌਜਰੀ ਇੰਡਸਟਰੀ, ਜਿਹਦੇ ਵਿੱਚ cycle industry, plastic industry, IIT ਵਾਲੇ, IT ਵਾਲੇ ਔਰ ਐਕਸਪੋਰਟ ਇੰਪੋਰਟ ਦਾ ਕੰਮ ਕਰਨ ਵਾਲੇ ਸਾਰੇ ਇੰਡਸਟਰੀਲਿਸਟ ਪਹੁੰਚੇ। ਉਹਨਾਂ ਨੇ ਸਾਨੂੰ ਜਿਹੜੀ ਆਉਣ ਵਾਲੀ ਪਾਲਿਸੀ ਅਸੀਂ ਆਉਣ ਵਾਲੇ ਕੁਝ ਦਿਨਾਂ 'ਚ ਜਾਰੀ ਕਰਾਂਗੇ, ਉਹਦੇ ਵਾਸਤੇ ਬਹੁਤ ਸਾਰੇ ਸੁਝਾਅ ਦਿੱਤੇ। ਬਿਜਲੀ ਦੀ ਕੋਈ ਦਿੱਕਤ, ਫੋਕਲ ਪੁਆਇੰਟ ਦੀਆਂ ਸੜਕਾਂ, ਸੀਵਰੇਜ, ਜਿਹੜੇ NOC ਵਗੈਰਾ ਮਿਲਦੀਆਂ ਨੇ, CLU, ਆਹ ਉਹਨਾਂ ਦੀਆਂ ਦਿੱਕਤਾਂ ਸੀ। ਤੇ ਪੋਲੂਸ਼ਨ ਕੰਟਰੋਲ ਬੋਰਡ ਵੀ ਨਾਲ ਬੈਠਾ ਸੀਗਾ, ਉਹ ਵੀ ਉਹਨਾਂ ਨੇ ਆਪਸ 'ਚ ਡਿਸਕਸ ਕੀਤਾ। ਬੜੇ ਲੰਬੇ ਸਮੇਂ ਬਾਅਦ ਕਹਿੰਦੇ ਅਸੀਂ ਇਸ ਤਰ੍ਹਾਂ ਆਹਮੋ ਸਾਹਮਣੇ ਬੈਠੇ ਨਹੀਂ ਤਾਂ ਸਾਨੂੰ ਜਿਹੜਾ ਉਹ ਮਿਲਦਾ ਹੀ ਨਹੀਂ ਕੋਈ, ਕਿਉਂਕਿ ਇੰਡਸਟਰੀ ਨੇ ਰੋਜ਼ਗਾਰ ਪੈਦਾ ਕਰਨਾ ਹੈ ਤਾਂ ਇੰਡਸਟਰੀ ਨੂੰ ਵੀ ਮਾਹੌਲ ਮਿਲਣਾ ਚਾਹੀਦਾ ਹੈ ਕੰਮ ਕਰਨ ਦਾ। ਸੋ ਅਸੀਂ ਉਹਨਾਂ ਨਾਲ ਵੀ ਇਹ ਵਾਅਦਾ ਕੀਤਾ ਹੈ ਕਿ ਅਸੀਂ ਤੁਹਾਡੀਆਂ ਸਮੱਸਿਆਵਾਂ ਪਾਲਿਸੀ ਦੇ ਵਿੱਚ ਹੱਲ ਕਰਨ ਦੇ ਵਾਸਤੇ ਯਤਨ ਕਰਾਂਗੇ ਤੇ ਵਾਤਾਵਰਨ ਨੂੰ, ਧਰਤੀ ਦੇ ਪਾਣੀ ਨੂੰ, ਹਵਾ ਨੂੰ, ਪੌਣ ਪਾਣੀ ਨੂੰ ਸੰਭਾਲਣ ਵਾਸਤੇ ਅਸੀਂ ਸਹਿਯੋਗ ਵੀ ਮੰਗਿਆ। ਉਹ ਕਹਿੰਦੇ ਅਸੀਂ ਬਿਲਕੁਲ ਤਿਆਰ ਹਾਂ, ਅਸੀਂ ਜੋ ਸਾਡੇ ਨਾਂ ਤੇ ਲੱਗਦਾ ਕਿ ਪੋਲੂਸ਼ਨ ਅਸੀਂ ਕਰਦੇ ਹਾਂ ਤਾਂ ਉਹਨੂੰ ਅਸੀਂ ਬਿਲਕੁਲ ਬੰਦ ਕਰ ਦਿਆਂਗੇ। ਕੁਛ ਉਹਨਾਂ ਦੇ ਸੁਝਾਅ ਨੇ ਕਿ 4% ਇੰਡਸਟਰੀ ਜਿਹੜੀ ਹੈ ਉਹ ਰੈੱਡ ਜ਼ੋਨ 'ਚ ਹੈ, ਜਿਹੜੇ ਪੋਲੂਸ਼ਨ ਕਰਦੇ ਆ। ਬਾਕੀ 96% ਜਿਹੜੇ ਨੇ ਉਹ ਵਿੱਚ ਹੀ ਉਹਨਾਂ 'ਚੋਂ ਵੀ ਅੱਧ ਪਚੱਧ ਜਿਹੜੇ ਨੇ ਉਹਨਾਂ ਤੇ ਪਾਬੰਦੀਆਂ ਲੱਗ ਜਾਂਦੀਆਂ। ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਇਹਨਾਂ ਨੂੰ ਕੈਟਾਗਰੀ ਵਾਈਜ਼ ਅਸੀਂ ਵੰਡ ਦਿਆਂਗੇ, ਜਿਹੜੀ ਇੰਡਸਟਰੀ ਪੋਲੂਸ਼ਨ ਨਹੀਂ ਕਰਦੀ ਉਹਨਾਂ ਨੂੰ ਅਸੀਂ ਗ੍ਰੀਨ ਜ਼ੋਨ ਦੇ ਵਿੱਚ ਰੱਖਾਂਗੇ। ਤੇ ਨਾਲ ਨਾਲ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ, ਉਹਦੇ ਵਿੱਚ 60,000 ਖਿਡਾਰੀ ਜਿਹੜੇ ਨੇ ਉਹ ਉਹਨਾਂ ਨੇ ਪੋਜੀਸ਼ਨਾਂ ਲਈਆਂ ਸਟੇਟ ਪੱਧਰ ਤੇ, ਡਿਸਟ੍ਰਿਕਟ ਪੱਧਰ ਤੇ। ਤੇ ਸਾਡੇ ਨੈਸ਼ਨਲ ਗੇਮਸ ਜਿਹੜੀਆਂ ਅੱਜ ਖਤਮ ਹੋ ਰਹੀਆਂ ਨੇ, ਉਹਦੇ ਵਿੱਚ ਵੀ ਸਾਡੇ ਪੰਜਾਬੀ ਜਿਹੜੇ ਖਿਡਾਰੀ ਨੇ ਉਹਨਾਂ ਨੇ ਮੈਡਲ ਜਿੱਤੇ ਨੇ। ਉਹਨਾਂ ਨੂੰ ਵੀ ਜਦੋਂ ਆ ਗਏ ਉਹ ਦੀਵਾਲੀ ਤੋਂ ਪਹਿਲਾਂ ਪਹਿਲਾਂ, ਉਹਨਾਂ ਨੂੰ ਵੀ ਜਿਹੜੀ ਰਾਸ਼ੀ ਖੇਡ ਨੀਤੀ ਮੁਤਾਬਕ ਬਣਦੀ ਹੈ ਉਹ ਵੀ ਉਹਨਾਂ ਨੂੰ ਜਾਰੀ ਕਰ ਦਿੱਤੀ ਜਾਊਗੀ। ਤੇ 1 ਨਵੰਬਰ ਦਿਨ ਰੱਖਿਆ ਗਿਆ ਕਲੋਜ਼ਿੰਗ ਸੈਰਾਮਨੀ ਲੁਧਿਆਣੇ ਦੇ ਸਟੇਡੀਅਮ 'ਚ। ਤੇ ਨਾਲ ਨਾਲ ਜਿਹੜੇ 1158 ਲੈਕਚਰਰ ਨੇ, ਉਹਨਾਂ ਦੀ ਕੋਰਟ ਦੇ ਵਿੱਚ ਸਟੇ ਲੱਗੀ ਹੋਈ ਹੈ। ਉਹਦੇ ਬਾਰੇ ਅਸੀਂ ਏਜੀ ਆਫਿਸ ਚੋਂ ਸੀਨੀਅਰ ਵਕੀਲ ਬੁਲਾਏ ਸੀ ਤਾਂ ਕਿ ਅਸੀਂ ਉਹਨਾਂ ਲਈ ਰਾਹ ਪੱਧਰਾ ਕਰ ਸਕੀਏ ਨੌਕਰੀ ਲੈਣ ਲਈ, ਕਿਉਂਕਿ ਕੋਰਟ ਨੇ ਜੋ ਸਟੇ ਲਾਈ ਹੈ, ਉਹ ਪਿਛਲੀ ਗਵਰਨਮੈਂਟ ਨੇ ਕੁਝ ਬਹੁਤ ਸਾਰੀਆਂ ਕਮੀਆਂ ਛੱਡੀਆਂ ਉਹਦੇ 'ਚ, ਕਾਹਲੀ ਕਾਹਲੀ 'ਚ, ਜਲਦਬਾਜ਼ੀ 'ਚ, ਤਾਂ ਉਹ ਸਟੇ ਲੱਗ ਗਿਆ। ਤੇ ਉਹਨਾਂ ਨੂੰ ਵੀ ਅਸੀਂ ਲੀਗਲੀ ਤੌਰ ਤੇ ਜਿਹੜੇ ਰਾਹ ਦੇ ਵਿੱਚ ਕੋਈ ਰੋੜੇ ਨੇ ਨੌਕਰੀ ਦੇ, ਉਹ ਦੂਰ ਕਰਕੇ ਅਸੀਂ ਉਹਨਾਂ ਨੂੰ ਵੀ ਜਿਹੜਾ ਪ੍ਰਾਇਓਰਟੀ ਤੇ ਰੱਖਾਂਗੇ ਤਾਂ ਕਿ ਕਾਲਜਾਂ ਦੇ ਵਿੱਚ ਜਿਹੜੇ ਪ੍ਰੋਫੈਸਰਾਂ ਦੀ ਘਾਟ ਹੈ, ਉਹ ਪੂਰੀ ਹੋ ਸਕੇ।
ਸੀਐਮ ਸਾਹਿਬ, ਜਿਸ ਤਰੀਕੇ ਦੇ
ਵਾਈਸ ਚਾਂਸਲਰ ਵੱਲੋਂ ਵਾਈਸ ਚਾਂਸਲਰ ਦੇ ਮਾਮਲੇ 'ਚ ਅੱਜ ਰਾਜਪਾਲ ਨੇ ਕਹਿੰਦੇ ਕਿ ਵਾਪਸ ਫਾਈਲ ਭੇਜਤੀ, ਕਹਿੰਦੇ ਤਿੰਨ ਨਾਮ ਭੇਜੋ, ਤਿੰਨ ਨਾਮ ਭੇਜਣੇ ਚਾਹੀਦੇ ਸੀ।
ਦੇਖੋ, ਆਮ ਤੌਰ ਤੇ ਇੱਕ ਕਮੇਟੀ ਡਿਸਾਈਡ ਕਰਦੀ ਹੈ। ਕਮੇਟੀ ਵੱਲੋਂ ਡਿਸਾਈਡ ਕਰਕੇ ਉਹ ਤੋਂ ਬਾਅਦ ਮੁੱਖ ਮੰਤਰੀ ਡਿਸਾਈਡ ਕਰਦਾ ਹੈ। ਤੇ ਜੇ ਰਾਜਪਾਲ ਸਾਹਿਬ, ਜਿਹੜਾ ਮੁੱਖ ਮੰਤਰੀ ਰਿਕਮੈਂਡ ਕਰਦਾ, ਆਮ ਤੌਰ ਤੇ ਰਾਜਪਾਲ ਸਾਹਿਬ ਉਸੇ ਨੂੰ ਰਿਕਮੈਂਡ ਕਰ ਦਿੰਦੇ ਨੇ। ਜੇ ਉਹਨਾਂ ਨੂੰ ਲੈਟਰ ਜਿਹੜੀ ਹੈ ਉਹਨੇ ਕੱਢੀ ਹੈ, ਤਾਂ ਅਸੀਂ ਉਹ 'ਤੇ ਗੌਰ ਕਰ ਲੈਂਦੇ ਹਾਂ ਤੇ ਕੋਈ ਨਹੀਂ, ਤਿੰਨ ਨਾ ਭੇਜ ਦਾਂਗੇ।
ਤਿੰਨ ਨਾਮ
ਐਸਵਾਈਐਲ ਨੂੰ ਲੈ ਕੇ ਮੀਟਿੰਗ ਕਰਨ ਜਾ ਰਹੇ ਹੋ ਜੀ?
ਕਿਉਂਕਿ ਉਹਦੇ ਵਿੱਚ ਲਗਾਤਾਰ ਇਹ ਗੱਲ ਕਹੀ ਜਾ ਰਹੀ ਕਿ ਸੈਂਟਰ ਵੱਲੋਂ ਸਹਿਯੋਗ ਨਹੀਂ ਸੀਗਾ।
14
ਮੀਟਿੰਗ ਕਰਨ ਜਾ ਰਹੇ ਹੋ ਹਰਿਆਣੇ ਦੇ ਨਾਲ ਐਸਵਾਈਐਲ ਦੇ ਮਸਲੇ ਤੇ 14 ਅਕਤੂਬਰ ਨੂੰ, ਉਹਦੇ ਬਾਰੇ ਦੱਸ ਦਿਓ।
14 ਅਕਤੂਬਰ ਨੂੰ ਹਰਿਆਣਾ ਦੇ ਮੁੱਖ ਮੰਤਰੀ ਮਾਨਯੋਗ ਖੱਟਰ ਸਾਹਿਬ, ਉਹਨਾਂ ਨਾਲ ਮੀਟਿੰਗ ਹੈ। ਪੰਜਾਬ ਵੱਲੋਂ ਅਸੀਂ ਆਪਣਾ ਪੱਖ ਰੱਖਾਂਗੇ।